Indian Tv News Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ Indian Tv News Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਕੋਟਕਪੂਰਾ ਸਰਕਾਰ ਤੁਹਾਡੇ ਦੁਆਰਾ ਸਕੀਮ ਤਹਿਤ ਵਾਰਡ ਨੰਬਰ ਛੇ ਵਿੱਚ ਲੱਗੇ ਕੈਂਪ ਦੌਰਾਨ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ, ਉਹਨਾਂ ਨਾਲ ਐਸਡੀਐਮ ਵੀਰਪਾਲ ਕੌਰ ਵਿਸ਼ੇਸ਼ ਤੌਰ ਤੇ ਪਹੁੰਚੇ, ਜਿੱਥੇ ਲੋਕਾਂ ਦੀਆਂ ਮੁਸ਼ਕਲਾਂ ਸੁਣ ਕੇ ਮੌਕੇ ਤੇ ਹੱਲ ਕਰਨ ਦੀ ਹਦਾਇਤ ਕੀਤੀ। ਸਪੀਕਰ ਸੰਧਵਾਂ ਨੇ ਗੱਲਬਾਤ ਦੌਰਾਨ ਦੱਸਿਆ ਕਿ ਲੋਕਾਂ ਨੂੰ ਛੋਟੀਆਂ-ਛੋਟੀਆਂ ਮੁਸ਼ਕਲਾਂ ਵਾਸਤੇ ਦਫ਼ਤਰਾਂ ਵਿੱਚ ਗੇੜੇ ਲਾਉਣੇ ਪੈਂਦੇ ਸੀ, ਜਿੱਥੇ ਉਹਨਾਂ ਦੀ ਖੱਜਲ ਖੁਆਰੀ ਵੀ ਹੁੰਦੀ ਸੀ, ਪਰ ਸਰਕਾਰ ਖੁਦ ਚੱਲ ਕੇ ਲੋਕਾਂ ਤੱਕ ਪਹੁੰਚ ਰਹੀ ਹੈ। ਇੱਕ ਛੱਤ ਹੇਠ ਸਾਰੇ ਦਫ਼ਤਰਾਂ ਦੇ ਅਫਸਰ ਲੋਕਾਂ ਦੀਆਂ ਮੁਸ਼ਕਲਾਂ ਸੁਣ ਕੇ ਮੌਕੇ ਤੇ ਹੱਲ ਕਰ ਰਹੇ ਹਨ। ਲੋਕਾਂ ਵੀ ਵੱਲੋਂ ਵੀ ਮੁੱਖ ਮੰਤਰੀ ਤੇ ਸਪੀਕਰ ਸਾਹਿਬ ਦੇ ਧੰਨਵਾਦ ਕੀਤਾ। ਉਕਤ ਤੋਂ ਇਲਾਵਾ ਚੇਅਰਮੈਨ ਗੁਰਮੀਤ ਸਿੰਘ, ਬਲਾਕ ਪ੍ਰਧਾਨ ਮੇਹਰ ਸਿੰਘ, ਸਕੱਤਰ ਰਾਜਿੰਦਰ ਕੁਮਾਰ, ਆਮ ਆਦਮੀ ਪਾਰਟੀ ਮੌਕੇ ਤੇ ਮੌਜੂਦ। ਕੋਟਕਪੂਰਾ ਤੋਂ ਰਮੇਸ਼ ਗਾਬਾ, ITN Punjab ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਨਾਂ ਤੁਹਾਡਾ ਤੇ ਤੁਸੀਂ ਇੱਥੇ ਜੋ ਕੰਮ ਆਏ ਸੀ,
ਗੁਰਦੀਪ ਸਿੰਘ ਆ ਜੀ।
ਤੁਸੀਂ ਇੱਥੇ ਜਿਹੜੇ ਕੰਮ ਆਏ ਸੀ ਆਪਦੇ ਕੀ ਕੰਮ ਆਏ ਸੀਗੇ ਤੇ ਤੁਹਾਡਾ ਕੰਮ ਹੋ ਗਿਆ?
ਹਾਂ ਹਾਂਜੀ, ਅਸੀਂ ਪੈਨਸ਼ਨ ਲਾਉਣੀ ਸੀਗੀ, ਲੱਗ ਗਈ।
ਕੀ ਮਹਿਸੂਸ ਕਰ ਰਹੇ ਹੋ ਤੁਸੀਂ?
ਮਹਿਸੂਸ ਇਹੋ ਸੀਗਾ ਵੀ ਪਹਿਲਾਂ ਉਮਰ ਬ- ਹੋ ਗਈ ਸੀ ਤੇ ਕੋਈ ਗੱਲ ਨਹੀਂ ਬਣਦੀ ਸੀਗੀ, ਤੇ ਇਹਨਾਂ ਨੇ ਬਹੁਤ ਮਦਦ ਕੀਤੀ ਨਾਲ, ਫੇਰ ਜਾ ਕੇ ਮੇਰੀ ਪੈਨਸ਼ਨ ਲੱਗੀ ਆ ਜੀ।
ਸੌਂਦਾ ਨਹੀਂ। ਜੋ ਮੁੱਖ ਮੰਤਰੀ ਸਾਹਿਬ ਨੇ ਮਤਲਬ ਸਰਕਾਰ ਤੁਹਾਡੇ ਦੁਆਰ ਤੇ ਤਹਿਤ ਸਕੀਮ ਲਾਈ ਹੈ, ਤੁਸੀਂ ਇਸ ਤੋਂ ਸੰਤੁਸ਼ਟ ਹੋ?
ਹਾਂਜੀ। ਹਾਂਜੀ ਹਾਂਜੀ ਅਸੀਂ ਮੁੱਖ ਮੰਤਰੀ ਵਾਸਤੇ ਅਸੀਂ ਜੀ ਬਹੁਤ ਧੰਨਵਾਦ ਕਹਿੰਦੇ ਆ ਵੀ ਬਹੁਤ ਵਧੀਆ ਕੰਮ ਕਰੀ ਜਾਂਦਾ ਜੀ, ਬਹੁਤ ਚੰਗਾ।
ਕੀ ਕਹਿਣਾ ਚਾਹੋਗੇ ਮੁੱਖ ਮੰਤਰੀ ਵਾਸਤੇ?
ਦੇਖੋ ਜੀ, ਇਹ ਨਾ ਮੇਰੇ ਦੋ ਨੰਬਰ ਵਾਰਡ ਦਾ ਹੈ। ਇਹ ਬਹੁਤ ਥਾਈਂ ਇੱਧਰ ਉੱਧਰ ਜਾ ਕੇ ਮਤਲਬ ਆਪਦੀ ਪੈਨਸ਼ਨ ਨੂੰ, ਇਹਦੀ ਸੱਤਰ ਇਅਰਸ ਹੋ ਗਈ ਬਟ ਇਹਦਾ ਪੈਨਸ਼ਨ ਨਹੀਂ ਲੱਗੀ ਸੀ। ਤਾਂ ਇਹਨੂੰ ਕੱਲ੍ਹ ਇੱਥੇ ਮੋਟੀਵੇਟ ਕੀਤਾ ਵੀ ਕੈਂਪ 'ਚ ਆਓ, ਤੁਹਾਡੇ ਕੰਮ ਹੋਣਗੇ। ਤਾਂ ਇਹ ਆਇਆ ਕੈਂਪ 'ਚ, ਕੱਲ੍ਹ ਵੀ ਇਹਦਾ ਥੋੜ੍ਹਾ ਬਹੁਤ ਕੰਮ ਹੋਇਆ ਜੋ ਹੋਣਾ ਸੀ, ਜੋ ਅੱਜ ਪੈਂਡਿੰਗ ਕੰਮ ਸੀ ਅੱਜ ਹੋ ਗਿਆ। ਅੱਜ ਬੰਦਾ ਪੂਰਾ ਖੁਸ਼ ਆ ਵੀ ਮੇਰੀ ਪੈਨਸ਼ਨ ਲੱਗ ਗਈ। ਇਹ ਸਾਨੂੰ ਧੰਨਵਾਦ ਕਰਕੇ ਚੱਲੇ, ਇਸ ਕਰਕੇ ਅਸੀਂ ਤੁਹਾਡੇ ਰੂਬਰੂ ਕਰਵਾਇਆ।
ਹਾਂਜੀ ਹਾਂਜੀ ਠੀਕ।
ਸਰ, ਵਾਰਡ ਨੰਬਰ ਛੇ ਵਿੱਚ ਮਾਨਯੋਗ ਮੁੱਖ ਮੰਤਰੀ ਵੱਲੋਂ ਸਕੀਮ ਜੋ ਦਿੱਤੀ ਗਈ ਹੈ ਸਰਕਾਰ ਤੁਹਾਡੇ ਦੁਆਰ, ਅੱਜ ਤੁਸੀਂ ਉਹਨਾਂ ਨਿਰੀਖਣ ਕਰਨ ਵਾਸਤੇ ਆਏ ਆ, ਲੋਕਾਂ ਦੇ ਵਿੱਚ ਕੀ ਮੁਸ਼ਕਲਾਂ ਆ ਰਹੀਆਂ ਤੇ ਕਿਵੇਂ ਹੱਲ ਹੋ ਰਹੇ ਆ?
ਦੇਖੋ ਜੀ, ਨਿੱਕੀਆਂ ਨਿੱਕੀਆਂ ਜਿਹੜੀਆਂ ਸਮੱਸਿਆਵਾਂ, ਆਧਾਰ ਕਾਰਡ ਬਣਾਉਣਾ ਕਿਸੇ ਨੇ, ਕਿਸੇ ਨੇ ਕੋਈ ਆਪਦਾ ਜਿਹੜੀ ਆ ਬਾਲਿਆਂ ਵਾਲੀ ਛੱਤ ਦੀ ਜਿਹੜੀ ਪ੍ਰੋਸੈਸ ਕਰਾਉਣੀ ਐਪਲੀਕੇਸ਼ਨ, ਇਹਦੇ ਵਾਸਤੇ ਦਫ਼ਤਰਾਂ 'ਚ ਧੱਕੇ ਖਾਣੇ ਪੈਂਦੇ। ਸੋ ਮੁੱਖ ਮੰਤਰੀ ਸਾਹਿਬ ਨੇ ਬਹੁਤ ਸਾਰੀਆਂ ਸੁਵਿਧਾਵਾਂ, ਲਗਭਗ ਚੁਤਾਲੀ ਚੁਤਾਲੀ ਸੁਵਿਧਾਵਾਂ ਜਿਹੜੀਆਂ ਇੱਥੇ ਆਸ਼ਰਿਤ ਬੱਚਿਆਂ ਦੀ ਪੈਨਸ਼ਨ, ਬੱਚਿਆਂ ਦੀ ਪੈਨਸ਼ਨ, ਮੁਆਵਜ਼ਾ ਬਾਂਡ, ਦਸਤਾਵੇਜ਼ ਦੀ ਕਾਊਂਟਰ ਸਾਈਨਿੰਗ, ਬਿਜਲੀ ਦੇ ਬਿੱਲ ਦਾ ਭੁਗਤਾਨ, ਬੁਢਾਪਾ ਪੈਨਸ਼ਨ, ਉਸਾਰੀ ਮਜ਼ਦੂਰ ਦਾ ਰਜਿਸਟ੍ਰੇਸ਼ਨ ਸਰਟੀਫਿਕੇਟ, ਜਾਤੀ ਸਰਟੀਫਿਕੇਟ, ਪੰਜਾਬ ਦਾ ਜਿਹੜਾ ਨਿਵਾਸ ਦਾ ਸਰਟੀਫਿਕੇਟ ਹੈ, ਆਮਦਨ ਸਰਟੀਫਿਕੇਟ, ਆਨੰਦ ਕਾਰਜ ਵਾਲੇ ਪਛੜੀ ਜਾਤੀ ਦੇ ਸਰਟੀਫਿਕੇਟ, ਮੋਰਟਗੇਜ ਦੀ ਐਂਟਰੀ, ਜਨਮ ਸਰਟੀਫਿਕੇਟ ਦੀ ਦਰੁਸਤੀ, ਇਹ ਬੜੇ ਵੱਡੇ ਕੰਮ ਬਣਾ ਦਿੱਤੇ ਗਏ ਸੀ ਪਿਛਲੀਆਂ ਸਰਕਾਰਾਂ ਵੱਲੋਂ। ਹੁਣ ਸਰਕਾਰ ਲੋਕਾਂ ਦੇ ਦੁਆਰ ਜਾ ਕੇ, ਵਾਰਡ ਵਾਰਡ ਜਾ ਕੇ, ਘਰ ਘਰ ਜਾ ਕੇ ਇਹ ਜਿਹੜੀ ਇਹਨਾਂ ਸਮੱਸਿਆਵਾਂ ਦਾ ਹੱਲ ਕਰਨ ਦੀ ਪਹਿਲ ਕਰ ਰਹੀ ਹੈ। ਇਹਦੇ ਵਾਸਤੇ ਮੁੱਖ ਮੰਤਰੀ ਸਾਹਿਬ ਦਾ ਮੈਂ ਬਹੁਤ ਧੰਨਵਾਦੀ ਹਾਂ ਔਰ ਸਾਡੇ ਪੰਜਾਬ ਦੇ ਲੋਕਾਂ ਨੂੰ, ਲੋਕਾਂ ਦੀ ਜ਼ਿੰਦਗੀ ਨੂੰ ਜਿਹੜੇ ਇਹ ਸੌਖਿਆ ਕਰਨ ਦਾ ਜਿਹੜੇ ਕੋਸ਼ਿਸ਼ ਕਰ।
ਦੇਖਣ ਦੇ ਵਿੱਚ ਆਇਆ ਜੀ, ਜਦੋਂ ਲੋਕ ਆਪਣੀਆਂ ਸਮੱਸਿਆਵਾਂ ਦੇ ਫਾਰਮ ਭਰਦੇ ਆ ਤੇ ਉੱਥੇ ਐਮਸੀ ਵਗੈਰਾ ਮੌਜੂਦ ਨਹੀਂ ਹੁੰਦੇ, ਜਿੱਦੇ ਕਿ ਉਹਨਾਂ ਨੂੰ ਪ੍ਰੋਬਲਮ ਆਉਂਦੀ ਹੈ, ਉਹਨਾਂ ਦੀ ਵੀ ਹਦਾਇਤ ਕੀਤੀ ਜਾਵੇ ਕਿ ਇੱਥੇ ਮੌਜੂਦ ਹੋਣ।
ਬਿਲਕੁਲ ਜੀ, ਇੱਥੇ ਸਪੀਕਰ ਖੜਾ ਕਰੂ, ਤੁਸੀਂ ਐਮਸੀ ਦੀ ਗੱਲ ਕਰਦੇ ਹੋ। ਹਾਂਜੀ, ਵਾਹ ਜੀ, ਗੱਲ ਹੀ ਕੋਈ ਨਹੀਂ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਕਿਵੇਂ ਆ? ਠੀਕ ਆ। ਸਤਿ ਸ਼੍ਰੀ ਅਕਾਲ ਭੈਣ ਜੀ।